Waheguru ji ਕਾ khalsa, waheguru ਜੀ ਕੀ ਫਤਿਹ।
ਸੂਹੀ ਮਹੱਲਾ ਪੰਜਵਾਂ। ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਜੀ ਫਿਰ ਜੀਵ ਦੀ ਹਾਲਤ ਦੱਸਦੇ ਹੋਏ ਇਹ ਪਾਵਨ ਉਪਦੇਸ਼ ਬਖਸ਼ ਰਹੇ ਹਨ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਇਹ ਜੀਵ ਬੁਰੇ ਮੰਦ ਕਰਮਾਂ ਦੇ ਕਰ ਨੂੰ ਤਾਂ ਬੜਾ ਭੱਜ ਕੇ ਉੱਠ ਖਲੋਂਦਾ ਹੈ, ਭਾਵ ਆਲਸ ਤਿਆਗ ਕੇ ਸਾਵਧਾਨ ਹੋ ਕੇ ਮੰਦੇ ਬੁਰਿਆਈ ਵਾਲੇ ਕੰਮਾਂ ਨੂੰ ਕਰਦਾ ਹੈ, ਪਰ ਨਾਮ ਜਪਣ ਦੀ ਘੜੀ ਦਾ ਬੇਲਾ ਸਮਾਂ ਜਦੋਂ ਆਇਆ, ਜੋ ਅੰਮ੍ਰਿਤ ਵੇਲਾ ਹੈ, ਉਸ ਵੇਲੇ ਪੈ ਪੈ ਕੇ ਭਾਵ ਲੰਮੀਆਂ ਤਾਣ ਕੇ ਸੁੱਤਾ ਰਹਿੰਦਾ ਵਾ ਨਾਮ ਜਪਣ ਦਾ ਵੇਲਾ ਜੋ ਮਨੁੱਖਾ ਜਨਮ ਹੈ, ਇਸ ਵਿੱਚ ਆਲਸ 'ਚ ਪੈ ਕੇ ਅਤੇ ਵਿਦਿਆ ਦੀ ਨੀਂਦ ਵਿੱਚ ਪੈ ਕੇ ਸੁੱਤਾ ਹੋਇਆ ਹੈ। ਅਵਸਰ ਆਪਣਾ ਬੂਝੈ ਨ ਇਆਨਾ, ਮਾਇਆ ਮੋਹ ਰੰਗ ਲਪਟਾਨਾ। ਰਹਾਉ। ਇਹ ਇਆਨਾ ਅਨਿਆਣਾ ਜੀਵ, ਅਣਜਾਣ ਜੀਵ ਆਪਣਾ ਅੰਤ ਦਾ ਅਵਸਰ ਸਮਾਂ ਵਾ ਇਸ ਮਨੁੱਖਾ ਜਨਮ ਵਿੱਚ ਪਰਮੇਸ਼ਰ ਦੀ ਪ੍ਰਾਪਤੀ ਦਾ ਸਮਾਂ ਗੁਰਾਂ ਦੁਆਰਾ ਬੂਝੈ ਸਮਝਦਾ ਨਹੀਂ ਹੈ। ਮਾਇਆ ਦਾ ਮੋਹਿਆ ਹੋਇਆ ਉਸ ਦੇ ਰੰਗ ਵਿੱਚ ਵਾ ਮਾਇਆ ਦੇ ਮੋਹ ਦੇ ਰੰਗ ਵਿੱਚ ਲਪਟਾਨਾ ਲਪਟਿਆ ਫਸਿਆ ਰਹਿੰਦਾ ਹੈ। ਰਹਾਉ। ਲੋਭ ਲਹਿਰ ਕੋ ਬਿਗਸ ਫੂਲ ਬੈਠਾ, ਸਾਧ ਜਨਾ ਕਾ ਦਰਸ ਨਾ ਡੀਠਾ। ਲੋਭ ਦੀ ਲਹਿਰ ਦੇ ਤਾਈਂ ਬਹੁਤ ਬਿਗਸ ਖੁਸ਼ੀ ਦੇ ਨਾਲ ਫੁੱਲ ਫੁੱਲ ਕੇ ਬਹਿੰਦਾ ਹੈ। ਜਦੋਂ ਇਹ ਲਾਲਚ ਦੀ ਵਾਸ਼ਨਾ ਦਾ ਗਰਸਿਆ ਹੋਇਆ ਸੁਣਦਾ ਹੈ ਕਿ ਫਲਾਣੇ ਪਾਸੇ ਤੋਂ ਮਾਇਆ ਆ ਰਹੀ, ਪਦਾਰਥ ਪ੍ਰਾਪਤ ਹੋਣਗੇ, ਤਦੋਂ ਤਿਆਰ ਬਰ ਤਿਆਰ ਹੋ ਕੇ ਬੈਠ ਜਾਂਦਾ, ਪਰ ਸਾਧ ਸ੍ਰੇਸ਼ਟ ਮਹਾਤਮਾ ਜਨਾਂ ਦਾ ਕਦੇ ਵੀ ਦਰਸ਼ਨ ਨਹੀਂ ਵੇਖਣਾ ਕਰਦਾ। ਕਬਹੂ ਨ ਸਮਝੈ ਅਗਿਆਨ ਗਵਾਰਾ, ਬਹੁਰ ਬਹੁਰ ਲਪਟਿਓ ਜੰਜਾਰਾ। ਰਹਾਉ। ਅਗਿਆਨ ਗਿਆਨ ਤੋਂ ਹੀਣਾ ਗਵਾਰਾ ਬੇਸਮਝ ਜੀਵ ਕਦੇ ਵੀ ਗੁਰਮਤਿ ਵੇਦਾਂ ਸ਼ਾਸਤਰਾਂ ਦੁਆਰਾ ਆਪਣੇ ਸਰੂਪ ਦੀ ਲਖਤਾ ਨੂੰ ਸਮਝਦਾ ਨਹੀਂ ਹੈ। ਬਹੁਰ ਬਹੁਰ ਮੁੜ ਮੁੜ ਕੇ ਸੰਸਾਰ ਦੇ ਜੰਜਾਲਾਂ ਬੰਧਨਾਂ ਵਿੱਚ ਲਪਟਿਆ ਫਸਿਆ ਰਹਿੰਦਾ ਹੈ। ਰਹਾਉ। ਬਿਖੈ ਨਾਦ ਕਰਨ ਸੁਣ ਭੀਨਾ, ਹਰ ਜਸ ਸੁਨਤ ਆਲਸ ਮਨ ਕੀਨਾ। ਬਿਖੈ ਵਿਸ਼ਿਆਂ ਨੂੰ ਪੈਦਾ ਕਰਨ ਵਾਲੇ ਨਾਦ ਸ਼ਬਦਾਂ ਦਾ ਗੰਦੇ ਗੀਤਾਂ ਨੂੰ ਸਰਵਣ ਕਰਕੇ ਕੰਨ ਭੀਨਾ ਭਿੱਜ ਜਾਂਦੇ ਹਨ ਵਾ ਕੰਨਾਂ ਦੁਆਰਾ ਸੁਣਨ ਵਿੱਚ ਭੀਨਾ ਭਿੱਜਾ ਰਹਿੰਦਾ, ਪਰੰਤੂ ਹਰ ਪਰਮੇਸ਼ਰ ਦੇ ਜਸ ਕੀਰਤਨ ਨੂੰ ਸੁਣਨ ਲੱਗਿਆ ਮਨ ਵਿੱਚ ਆਲਸ ਦਲਿੱਦਰ ਕੀਤਾ ਹੁੰਦਾ ਹੈ ਵਾ ਆਲਸ ਕਰਦਾ ਹੈ। ਦ੍ਰਿਸ਼ਟ ਨਾਹੀ ਰੇ ਪੇਖਤ ਅੰਧੇ, ਛੋਡ ਜਾਹਿ ਝੂਠੇ ਸਭ ਧੰਦੇ। ਰਹਾਉ।
ਰੇ ਤੋਂ ਭਾਵ ਹੇ ਅੰਨ੍ਹੇ ਅਗਿਆਨੀ ਜੀਵ, ਤੇਰੇ ਕੋਲ ਆਤਮ ਦ੍ਰਿਸ਼ਟੀ ਨਹੀਂ ਹੈ, ਜਿਸ ਕਰਕੇ ਤੂੰ ਆਪਣੇ ਸਰੂਪ ਨੂੰ ਵੇਖ ਲਵੇ। ਵਾ ਵਿਵੇਕ ਵਿਰਾਗ ਰੂਪੀ ਨੇਤਰਾਂ ਤੋਂ ਹੀਣਾ ਹੋਣ ਕਰਕੇ ਅਗਿਆਨੀ ਜੀਵ ਤੂੰ ਹੋਰਨਾਂ ਦੀ ਪਦਾਰਥਾਂ ਨੂੰ ਵੇਖ ਰਿਹਾ, ਜਿਸ ਕਰਕੇ ਤੇਰੇ ਕੋਲ ਸਰੂਪ ਦੀ ਵਿਚਾਰ ਵਾਲੀ ਦ੍ਰਿਸ਼ਟੀ ਨਹੀਂ ਹੈ। ਸਾਰੇ ਧੰਦੇ ਕੰਮਕਾਰ ਝੂਠੇ, ਜਿਨ੍ਹਾਂ ਨੂੰ ਤੂੰ ਅੰਤ ਵੇਲੇ ਛੱਡ ਕੇ ਚਲਾ ਜਾਵੇਂਗਾ। ਰਹਾਉ ਬਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਹਨ। ਕਹੋ ਨਾਨਕ ਪ੍ਰਭ ਬਖਸ਼ ਕਰੀਜੈ, ਕਰ ਕਿਰਪਾ ਮੋਹਿ ਸਾਧ ਸੰਗ ਦੀਜੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪ੍ਰਭ ਪਰਮੇਸ਼ਰ, ਤੂੰ ਆਪਣੀ ਬਖਸ਼ ਮਿਹਰ ਕਰਨਾ ਕਰ, ਆਪਣੀ ਕਿਰਪਾ ਦਇਆ ਦ੍ਰਿਸ਼ਟੀ ਕਰਕੇ ਮੈਨੂੰ ਸਾਧ ਸੰਗਤ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਦੇਣਾ ਕਰ। ਤਉ ਕਿਛ ਪਾਈਐ ਜੋ ਹੋਈਐ ਰੇਨਾ, ਜਿਸਹਿ ਬੁਝਾਏ ਤਿਸ ਨਾਮ ਲੈਨਾ। ਰਹਾਉ। ਤਾਂ ਹੀ ਕੁਝ ਪ੍ਰਾਪਤ ਕਰੀਦਾ ਹੈ ਜੇਕਰ ਸਾਧ ਸੰਗਤ ਦੀ ਰੇਨਾ ਧੂੜ ਹੋ ਕੇ ਰਹਿਣਾ ਕਰੀਏ। ਜਿਸ ਨੂੰ ਆਪਣੀ ਸਿੱਖਿਆ ਬੁਝਾਏ ਸਮਝਾ ਦਿੰਦਾ ਹੈ, ਉਸ ਪਰਪੁਰਸ਼ ਨੇ ਹੀ ਤੇਰਾ ਨਾਮ ਲੈਣਾ ਜਪਣਾ ਕੀਤਾ ਹੈ। ਰਹਾਉ। ਸੋ ਰਹਾਉ ਦੂਜਾ ਨਹੀਂ ਆਇਆ, ਰਹਾਉ ਆਇਆ ਹੈ। ਅੱਗੇ ਅਗਲਾ ਸ਼ਬਦ ਪ੍ਰਾਰੰਭ ਹੋ ਰਿਹਾ ਹੈ, ਸੂਹੀ ਮਹੱਲਾ ਪੰਜਵਾ। ਸੋ ਸਾਧ ਸੰਗਤ ਜੀ, ਪਿਛਲੇ ਸ਼ਬਦ ਵਿੱਚ ਚਾਰ ਰਹਾਉ ਆਏ ਹਨ। ਸੂਹੀ ਮਹੱਲਾ ਪੰਜਵਾ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਜਦੋਂ harmandirsahib ਦੀਵਾਨ ਵਿੱਚੋਂ ਉੱਠ ਕੇ ਬਾਹਰ ਆਉਂਦੇ, ਤਦੋਂ ਸਰੋਵਰ ਆ ਸਾਹਿਬ ਜੀ ਦੀਆਂ ਪੰਜ ਪਰਕਰਮਾ ਕਰਿਆ ਕਰਦੇ ਸਨ। ਨਾਲ ਬਾਬਾ ਬੁੱਢਾ ਜੀ, ਭਾਈ ਬਿਧੀ ਚੰਦ, ਭਾਈ ਲੰਗਾਹਾ ਜੀ ਆਦਿ ਗੁਰਸਿੱਖ ਵੀ ਹੁੰਦੇ। ਇੱਕ ਦਿਨ ਸਤਿਗੁਰੂ ਜੀ ਆਪਣੇ ਨਿਯਮ ਅਨੁਸਾਰ ਸਰੋਵਰ ਸਾਹਿਬ ਜੀ ਦੀ ਪਰਿਕਰਮਾ ਕਰ ਰਹੇ ਸਨ। ਉੱਥੇ ਉਦਾਸੀਆਂ ਦੇ ਬ੍ਰਹਮ ਬੂਟੇ ਅਖਾੜੇ ਵਾਲੀ ਜਗ੍ਹਾ ਤੇ ਇੱਕ ਬ੍ਰਾਹਮਣ ਠਾਕੁਰਾਂ ਦੀ ਠਾਕੁਰਾਂ ਦੀ ਚੌਂਕੀ ਲੈ ਕੇ ਬੈਠਾ ਹੋਇਆ ਕਹਿਣ ਲੱਗਾ ਕਿ ਦੇਖੋ, ਅਸੀਂ ਬ੍ਰਾਹਮਣ ਚੌਹਾਂ ਯੁੱਗਾਂ ਤੋਂ ਗੁਰੂ ਅਖਵਾਉਂਦੇ ਆ ਰਹੇ ਹਾਂ, ਅੱਜ ਇਹ ਗੁਰੂ ਬਣ ਬੈਠੇ ਹਨ, ਜਿਸ ਕਰਕੇ ਸਾਡੇ ਬ੍ਰਾਹਮਣਾਂ ਦੀ ਕੋਈ ਕਦਰ ਨਹੀਂ ਰਹਿ ਗਈ। ਸਾਨੂੰ ਤਾਂ ਕੀ, ਇਹ ਤਾਂ ਠਾਕੁਰਾਂ ਨੂੰ ਵੀ ਮੱਥਾ ਨਹੀਂ ਟੇਕਦੇ। ਗੁਰੂ ਜੀ ਸਿਮਰਨ ਦੇ ਰੰਗ ਵਿੱਚ ਰੰਗੇ ਹੋਏ ਅਗਾਂਹ ਲੰਘ ਗਏ, ਪਰ ਉਸ ਦੀ ਆਵਾਜ਼ ਸਤਿਗੁਰਾਂ ਦੇ ਕੰਨੀਂ ਪੈ ਗਈ। ਤਦੋਂ ਸਤਿਗੁਰੂ ਜੀ ਪੰਜਵੀਂ ਪਰਿਕਰਮਾ ਪੂਰੀ ਕਰਕੇ ਉਸ ਬ੍ਰਾਹਮਣ ਕੋਲ ਪਹੁੰਚੇ। ਉਹ ਬ੍ਰਾਹਮਣ ਕਹਿਣ ਲੱਗਾ ਕਿ ਜਜਮਾਨ, ਤੁਸੀਂ ਸੋਢ ਬੰਸ ਦੇ ਸੂਰਜ ਹੋ, ਅਸੀਂ ਬ੍ਰਾਹਮਣ ਚੌਹਾਂ ਯੁੱਗਾਂ ਤੋਂ ਗੁਰੂ ਕਹਾਉਂਦੇ ਆ ਰਹੇ, ਤੁਸੀਂ ਮੇਰਾ ਤਾਂ ਕੀ ਸਤਿਕਾਰ ਕਰਨਾ ਸੀ, ਸਗੋਂ ਠਾਕੁਰਾਂ ਨੂੰ ਵੀ ਮੱਥਾ ਨਹੀਂ ਟੇਕਿਆ। ਤਦੋਂ ਸਤਿਗੁਰਾਂ ਨੇ ਇੱਕ ਆਸਾ ਰਾਗ ਵਿੱਚ ਸਾਲ ਗ੍ਰਾਮ ਹਮਾਰੈ ਸੇਵਾ ਪੂਜਾ ਅਰਚਾ ਬੰਦਨ ਦੇਵਾ ਰਹਾਉ ਬਿਸਰਾਮ ਦੇ ਕੇ ਅਤੇ ਇੱਕ ਇਹ ਸ਼ਬਦ ਉਚਾਰਨ ਕਰਕੇ ਉਸ ਬ੍ਰਾਹਮਣ ਨੂੰ ਉਪਦੇਸ਼ ਦਿੱਤਾ।
ਘਰ ਮਹਿ ਠਾਕੁਰ ਨਦਰ ਨ ਆਵੈ, ਗਲ ਮਹਿ ਪਾਹਣ ਲੈ ਲਟਕਾਵੈ। ਹੇ ਬ੍ਰਾਹਮਣ, ਜੋ ਠਾਕੁਰ ਸੁਆਮੀ ਪਰਮੇਸ਼ਰ ਹਿਰਦੇ ਰੂਪੀ ਘਰ ਦੇ ਵਿੱਚ ਸਥਿਤ ਹੈ, ਉਹ ਤਾਂ ਕਦੇ ਤੈਨੂੰ ਬ੍ਰਹਮਾਕਾਰ ਬਿਰਤੀ ਰੂਪ ਨਿਗਾਹ ਕਰਕੇ ਦ੍ਰਿਸ਼ਟੀ ਵਿੱਚ ਨਹੀਂ ਆਉਂਦਾ ਅਤੇ ਬਾਹਰ ਆਪਣੇ ਗਲ ਵਿੱਚ ਪਾਹਣ ਪੱਥਰ ਦਾ ਠਾਕੁਰ ਲੈ ਕਰਕੇ ਲਟਕਾਵੈ ਲਟਕਾਉਣਾ ਕਰਦਾ ਹੈ। ਭਰਮੇ ਭੂਲਾ ਸਾਕਤ ਫਿਰਤਾ, ਨੀਰ ਬਰੋਲੇ ਖਪ ਖਪ ਮਰਤਾ ਰਹਾਉ। ਸ਼ਕਤੀ ਦਾ ਉਪਾਸ਼ਕ ਪਤਿਤ ਪੁਰਸ਼ ਇਉਂ ਭਰਮ ਵਿੱਚ ਹੀ ਭੁੱਲਿਆ ਹੋਇਆ ਫਿਰਦਾ ਰਹਿੰਦਾ। ਇਉਂ ਭਰਮ ਵਿੱਚ ਭੁੱਲਣ ਰੂਪ ਜਾਂ ਸਕਾਮ ਕਰਮਾਂ ਰੂਪ ਪਾਣੀ ਨੂੰ ਬਿਰੋਲੇ ਰਿੜਕਦਾ ਰਹਿੰਦਾ ਹੈ ਅਤੇ ਵਿਸ਼ਿਆਂ ਦੇ ਵਿੱਚ ਖੱਪ ਖੱਪ ਖੱਜਤ ਹੋ ਹੋ ਕੇ ਮਰਦਾ ਰਹਿੰਦਾ। ਰਹਾਉ। ਬਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਹਨ। ਜਿਸ ਪਾਹਣ ਕੋ ਠਾਕੁਰ ਕਹਤਾ, ਉਹ ਪਾਹਣ ਲੈ ਉਸ ਕੋ ਡੁੱਬਤਾ। ਜਿਸ ਪਾਹਣ ਪੱਥਰ ਨੂੰ ਜੋ ਠਾਕੁਰ ਸੁਆਮੀ ਕਹਿੰਦਾ ਹੈ, ਉਹ ਪਾਹਣ ਪੱਥਰ ਉਸ ਪੂਜਣ ਵਾਲੇ ਨੂੰ ਪ੍ਰਤੱਖ ਵਾ ਜੂਨਾਂ ਵਿੱਚ ਪਾਉਣ ਰੂਪ ਨਾਲ ਲੈ ਕੇ ਡੁੱਬ ਜਾਂਦਾ ਹੈ। ਗੁਨਹਿਗਾਰ ਲੂਣ ਹਰਾਮੀ, ਪਾਹਣ ਨਾਵ ਨ ਪਾਰ ਗਿਰਾਮੀ। ਇਹ ਜੀਵ ਗੁਨਾਹਾਂ ਨੂੰ ਕਰਨ ਵਾਲਾ ਤੇ ਲੂਣ ਹਰਾਮੀ ਨਮਕ ਖਾ ਕੇ ਹਰਾਮ ਕਰਨ ਵਾਲਾ ਹੈ। ਭਾਵ ਪਰਮੇਸ਼ਰ ਇਸ ਦੀ ਪਾਲਣਾ ਕਰਦਾ ਹੈ ਤੇ ਇਹ ਉਸ ਦਾ ਨਾਮ ਚੇਤੇ ਵੀ ਨਹੀਂ ਕਰਦਾ। ਪਾਹਣ ਪੱਥਰ ਦੀ ਨਾਵ ਬੇੜੀ ਤੇ ਚੜ੍ਹ ਕੇ ਪਾਰ ਗਿਰਾਮੀ ਸਮੂਹ ਪਾਣੀ ਭਾਵ ਸਮੁੰਦਰ ਤੋਂ ਪਾਰ ਨਹੀਂ ਹੋਇਆ ਜਾ ਸਕਦਾ। ਇਸੇ ਪ੍ਰਕਾਰ ਪੱਥਰ ਦੀ ਬੇੜੀ ਉੱਪਰ ਚੜ੍ਹਨ ਦੀ ਨਿਆਈ ਪੱਥਰ ਦੀ ਪੂਜਾ ਕਰਨ ਨਾਲ ਸਮੂਹ ਸੰਸਾਰ ਗ੍ਰਾਮ ਸਮੁੰਦਰ ਤੋਂ ਪਾਰ ਨਹੀਂ ਹੋਇਆ ਜਾ ਸਕਦਾ। ਗੁਰ ਮਿਲ ਨਾਨਕ ਠਾਕੁਰ ਜਾਤਾ, ਜਲ ਥਲ ਮਹੀਅਲ ਪੂਰਨ ਬਿਧਾਤਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਹ ਪੂਰਨ ਗੁਰਾਂ ਦੇ ਗੁਰੂ ਦੇ ਨਾਲ ਮਿਲ ਕਰਕੇ ਹੀ ਅਸਲੀ ਠਾਕੁਰ ਸੁਆਮੀ ਪਰਮੇਸ਼ਰ ਨੂੰ ਜਾਣਿਆ ਜਾ ਸਕਦਾ। ਜੋ ਠਾਕੁਰ ਜਲ ਤਰਲ ਥਾਵਾਂ ਤੇ ਥਲ ਖੁਸ਼ਕ ਜਗ੍ਹਾ ਮਹੀਅਲ ਵਿੱਚ ਵਾ ਆਕਾਸ਼ ਵਾ ਮਹੀ ਅਲ ਮਹੀ ਪ੍ਰਿਥਵੀ ਅਤੇ ਅਲ ਆਕਾਸ਼ ਵਿੱਚ ਪੂਰਨ ਵਿਆਪਕ ਤੇ ਵਿਧਾਤਾ ਫਲ ਵਰਦਾਤਾ ਹੈ। ਸੂਹੀ ਮਹੱਲਾ ਪੰਜਵਾ। ਇਸ ਸ਼ਬਦ ਵਿੱਚ ਸਤਿਗੁਰੂ ਜੀ ਉੱਤਮ ਮਹਾਤਮਾ ਰੂਪ ਸਖੀ ਤੇ ਮੱਧਮ ਜਿਗਿਆਸੂ ਰੂਪ ਸਖੀ ਦੇ ਸੰਵਾਦ ਦੁਆਰਾ ਉਪਦੇਸ਼ ਬਖਸ਼ਦੇ ਹਨ। ਜਿਗਿਆਸੂ ਰੂਪ ਸਖੀ ਮਹਾਤਮਾ ਜਨਾਂ ਦੇ ਪਾਸ ਜਾ ਕੇ ਪੁੱਛਦੀ ਹੈ, ਲਾਲਨ ਰਾਵਿਆ ਕਵਨ ਗਤੀ ਰੀ, ਸਖੀ ਬਤਾਵੋ ਮੁਝਹਿ ਮਤੀ ਰੀ। ਰੀ ਤੋਂ ਭਾਵ ਹੇ ਉੱਤਮ ਸਖੀ, ਤੂੰ ਕਵਨ ਕਿਹੜੀ ਗਤੀ ਜੁਗਤੀ ਰੀਤੀ ਨਾਲ ਲਾਲਨ ਪਿਆਰੇ ਪਰਮੇਸ਼ਰ ਦੇ ਆਨੰਦ ਨੂੰ ਮਾਨਣਾ ਕੀਤਾ ਹੈ। ਰੀ ਤੋਂ ਭਾਵ ਹੇ ਉੱਤਮ ਸਖੀ, ਮੁਝਹਿ ਮੈਨੂੰ ਵੀ ਉਹ ਮਤੀ ਸ੍ਰੇਸ਼ਟ ਮਤ ਮਤਾ ਬਤਾਵੋ ਦੱਸਣਾ ਕਰ, ਜਿਸ ਕਰਕੇ ਮੈਂ ਵੀ ਪਿਆਰੇ ਪਰਮੇਸ਼ਰ ਦੀ ਪ੍ਰਾਪਤੀ ਕਰ ਸਕਾਂ। ਸੂਹਬ ਸੂਹਬ ਸੂਹਵੇ।
ਆਪਣੇ ਪ੍ਰੀਤਮ ਕੈ ਰੰਗ ਰਤੀ ਰਹਾਉ। ਹੇ ਉੱਤਮ ਸਖੀ, ਤੂੰ ਮਨ ਕਰਕੇ ਵੀ ਸੂਹਬ ਸ਼ੋਭਨੀਕ ਹੈ, ਬਾਣੀ ਕਰਕੇ ਵੀ ਸੂਹਬ ਸ਼ੋਭਨੀਕ ਹੈ ਅਤੇ ਸਰੀਰ ਕਰਕੇ ਵੀ ਸੂਹਵੀ ਸ਼ੋਭਨੀਕ ਹੈ। ਵਾ ਸੂਹਬ ਸੁੰਦਰ ਪਰਮੇਸ਼ਰ ਦੇ ਸਰੂਪ ਸੁੰਦਰ ਸਤਿਗੁਰਾਂ ਦੁਆਰਾ ਭਗਤੀ ਕਰਕੇ ਤੂੰ ਵੀ ਸ਼ੋਭਨੀਕ ਹੋ ਰਹੀ ਹੈ। ਵਾ ਦ੍ਰਿਸ਼ਟਾ ਰੂਪ ਸ਼ੋਭਨੀਕ ਬ੍ਰਹਮ ਦੀ ਸੂਹਬ ਸ਼ੋਭਾ ਕਰਦੀ ਹੋਈ ਤੂੰ ਸ਼ੋਭਨੀਕ ਹੋ ਰਹੀ ਹੈ। ਇਸ ਪ੍ਰਕਾਰ ਤੂੰ ਆਪਣੇ ਪ੍ਰੀਤਮ ਪਿਆਰੇ ਪਤੀ ਪਰਮੇਸ਼ਰ ਦੇ ਰੰਗ ਪ੍ਰੇਮ ਆਨੰਦ ਵਿੱਚ ਰੱਤੀ ਰੰਗੀ ਹੋਈ ਹੈ। ਰਹਾਉ। ਭਾਵ ਮਲੋਵੋ ਸੰਗ ਨੈਣ ਪਤੀਰੀ, ਜਹਾ ਪਠਾਵੋ ਜਾਉ ਤਤੀਰੀ। ਹੇ ਸਖੀ, ਮੈਨੂੰ ਇੱਕ ਵਾਰ ਮੇਰੇ ਪਿਆਰੇ ਦੇ ਦਰਸ਼ਨ ਕਰਵਾ ਦੇ। ਮੈਂ ਆਪਣੇ ਨੇਤਰਾਂ ਦੀਆਂ ਪਤੀਰੀ ਧੀਰੀਆਂ ਝਿਮਣੀਆਂ ਦੇ ਨਾਲ ਤੇਰੇ ਚਰਨਾਂ ਨੂੰ ਪਲ ਮਲੋਵੋ ਮਲਣਾ ਭਾਵ ਪਲੋਸਣਾ ਕਰਾਂ, ਭਾਵ ਨੇਤਰਾਂ ਨਾਲ ਚਰਨੀ ਚਾਪ ਕਰਾਂ। ਵਾ ਜੋ ਮਨ ਬੁੱਧ ਰੂਪੀ ਨੇਤਰਾਂ ਦੀ ਬਿਰਤੀ ਰੂਪੀ ਧੀਰੀ ਹੈ, ਉਸ ਨਾਲ ਧਿਆਨ ਵਿੱਚ ਲੀਨ ਹੋਣ ਰੂਪ ਚਰਨਾਂ ਦੀ ਸੇਵਾ ਕਰਾਂ। ਰੀ ਤੋਂ ਭਾਵ ਹੇ ਸਖੀ, ਤੂੰ ਜਿੱਥੇ ਵੀ ਪਠਾਵੋ ਭੇਜੇਂਗੀ, ਮੈਂ ਤਤੀ ਉੱਥੇ ਹੀ ਜਾਉ ਜਾਣਾ ਕਰਾਂਗੀ। ਜਪ ਤਪ ਸੰਜਮ ਦੇਵ ਜਤੀਰੀ, ਇਕ ਨਿਮਖ ਮਿਲਾਵੋ ਮੋਹਿ ਪ੍ਰਾਨ ਪਤੀਰੀ। ਰੀ ਤੋਂ ਭਾਵ ਹੇ ਸਖੀ, ਮੈਂ ਆਪਣਾ ਬਾਣੀ ਕਰਕੇ ਕੀਤਾ ਹੋਇਆ ਜਪ, ਸਰੀਰ ਕਰਕੇ ਕੀਤਾ ਹੋਇਆ ਤਪ, ਸੰਜਮ ਇੰਦਰੀਆਂ ਦਾ ਦਮਨ ਅਤੇ ਜਤੀ ਜਤ ਆਦਿਕ ਸਭ ਸਾਧਨ ਤੈਨੂੰ ਦੇਣਾ ਕਰਦੀ ਹਾਂ, ਭਾਵ ਅਰਪਣ ਕਰਦੀ ਹਾਂ। ਰੀ ਹੇ ਸਖੀ, ਇੱਕ ਨਿਮਖ ਮਾਤਰ ਤੂੰ ਮੈਨੂੰ ਪ੍ਰਾਣਾਂ ਦਾ ਪਤੀ ਮਿਲਾ ਦੇਣਾ ਕਰ। ਇਹ ਅਪਣੱਤ ਮੇਟ ਕੇ ਭਾਵਨਾ ਵਾਲੇ ਬਚਨ ਸੁਣ ਕੇ ਉੱਤਮ ਸਖੀ ਨੇ ਮੱਧਮ ਸਖੀ ਨੂੰ ਕਿਹਾ, ਮਾਣ ਤਾਣ ਅਹੰ ਬੁੱਧ ਹਤੀਰੀ, ਸਾ ਨਾਨਕ ਸੁਹਾਗਵਤੀ ਰੀ। ਹੇ ਜਗਿਆਸੂ ਰੂਪ ਇਸਤਰੀ ਸਖੀ, ਜਿਸ ਨੇ ਆਪਣੇ ਮਨ ਗੁਣਾਂ ਦਾ ਮਾਣ, ਸਰੀਰ ਦਾ ਤਾਣ ਬਲ ਅਤੇ ਅਹੰ ਬੁੱਧ ਹੰਗਤਾ ਵਾਲੀ ਬੁੱਧੀ ਹਤੀ ਨਾਸ਼ ਕੀਤੀ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਸਖੀ, ਉਹ ਹੀ ਅਸਲ ਵਿੱਚ ਪਤੀ ਪ੍ਰਮਾਤਮਾ ਦੇ ਆਨੰਦ ਨੂੰ ਪ੍ਰਾਪਤ ਕਰਨ ਵਾਲੀ ਸੁਹਾਗਵਤੀ ਸੁਹਾਗਣੀ ਹੈ। ਸੂਹੀ ਮਹੱਲਾ ਪੰਜਵਾ। ਤੂੰ ਜੀਵਨ ਤੂੰ ਪ੍ਰਾਨ ਆਧਾਰਾ, ਤੁਝ ਹੀ ਪੇਖ ਪੇਖ ਮਨ ਸਾਧਾਰਾ। ਹੇ ਵਾਹਿਗੁਰੂ, ਤੂੰ ਹੀ ਸਾਡਾ ਜੀਵਨ ਚੇਤਨ ਸਰੂਪ ਹੈ ਅਤੇ ਤੂੰ ਹੀ ਸਾਡੇ ਪ੍ਰਾਣਾਂ ਸਵਾਸਾਂ ਦਾ ਆਸਰਾ ਰੂਪ ਹੈ। ਤੇਰੇ ਦਰਸ਼ਨਾਂ ਨੂੰ ਹੀ ਵੇਖ ਵੇਖ ਕਰਕੇ ਸਾਡਾ ਮਨ ਚਿੱਤ ਸਾਧਾਰਾ ਸਹਿਤ ਗਿਆਨ ਰੂਪੀ ਆਸਰੇ ਦੇ ਹੁੰਦਾ ਵਾ ਸਾਡਾ ਮਨ ਸੁਧਰਿਆ ਹੈ, ਵਾ ਤੇਰੇ ਵੱਲ ਸਾਧਾਰਾ ਸਿਧਾਰਿਆ ਚੱਲਿਆ ਹੋਇਆ ਹੈ। ਤੂੰ ਸਾਜਨ ਤੂੰ ਪ੍ਰੀਤਮ ਮੇਰਾ, ਚਿਤ ਹੈ ਨ ਬਿਸਰਹਿ ਕਾਹੂ ਬੇਰਾ। ਰਹਾਉ।
ਹੇ ਵਾਹਿਗੁਰੂ, ਤੂੰ ਹੀ ਮਾਤਾ ਦੇ ਗਰਭ ਵਿੱਚ ਮੇਰਾ ਸੱਜਣ ਮਿੱਤਰ ਸੀ ਤੇ ਤੂੰ ਹੀ ਲੋਕ ਪਰਲੋਕ ਵਿੱਚ ਮੇਰਾ ਪ੍ਰੀਤਮ ਪਿਆਰਾ ਹੈ। ਤੂੰ ਕਾਹੂ ਕਿਸੇ ਵੇਲੇ ਵੀ ਮੇਰੇ ਚਿੱਤ ਵਿੱਚੋਂ ਬਿਸਰਹਿ ਭੁੱਲਣਾ ਨਾ ਕਰ। ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਹਨ। ਬੈ ਖਰੀਦ ਹਉ ਦਾਸਰੋ ਤੇਰਾ, ਤੂੰ ਭਾਰੋ ਠਾਕੁਰ ਗੁਣੀ ਗਹੇਰਾ। ਹੇ ਵਾਹਿਗੁਰੂ, ਬੈ ਮੁੱਲ ਖਰੀਦ ਖਰੀਦਿਆ ਹੋਇਆ ਮੈਂ ਤੇਰਾ ਦਾਸਰੋ ਦਾਸ ਹਾਂ। ਤੂੰ ਭਾਰੋ ਵੱਡਾ ਅਧਿਸ਼ਠਾਨ ਰੂਪ ਸਭ ਦਾ ਠਾਕੁਰ ਸੁਆਮੀ ਹੈ ਅਤੇ ਸਾਰੇ ਗੁਣਾਂ ਦਾ ਗਹੇਰਾ ਗਹੀਰਾ ਭਾਵ ਖਜ਼ਾਨਾ ਹੈ ਵਾ ਗਹੇਰਾ ਗੰਭੀਰਤਾ ਵਾਲਾ ਹੈ। ਕੋਟ ਦਾਸ ਜਾ ਕੈ ਦਰਬਾਰੇ, ਨਿਮਖ ਨਿਮਖ ਵਸੈ ਤਿਨ ਨਾਲੇ। ਜਿਸ ਆਪ ਜੀ ਦੇ ਦਰਬਾਰੇ ਦਰਬਾਰ ਸੱਚਖੰਡ ਸਾਧ ਸੰਗਤ ਵਿੱਚ ਕੋਟ ਕਰੋੜਾਂ ਹੀ ਤੇਰੇ ਦਾਸ ਸੇਵਕ ਹਨ ਅਤੇ ਨਿਮਖ ਨਿਮਖ ਛਿਨ ਛਿਨ ਕਾਲ ਉਹਨਾਂ ਆਪਣੇ ਸੇਵਕਾਂ ਦੇ ਨਾਲੇ ਸਾਥ ਹੀ ਤੁਸੀਂ ਵਸਦੇ ਹੋ। ਹਉ ਕਿਛ ਨਾਹੀ ਸਭ ਕਿਛ ਤੇਰਾ, ਓਤ ਪੋਤ ਨਾਨਕ ਸੰਗ ਬਸੇਰਾ। ਹੇ ਵਾਹਿਗੁਰੂ, ਮੈਂ ਕੁਝ ਵੀ ਚੀਜ਼ ਨਹੀਂ ਹਾਂ, ਸਾਰਾ ਕੁਝ ਤੇਰਾ ਹੀ ਬਖਸ਼ਿਸ਼ ਕੀਤਾ ਹੋਇਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਓਤ ਪੋਤ ਤਾਣੇ ਪੇਟੇ ਵਾਂਗ ਤੇਰਾ ਆਪਣੇ ਸੇਵਕਾਂ ਦੇ ਨਾਲ ਬਸੇਰਾ ਵਾਸਾ ਹੈ, ਭਾਵ ਭਗਤ ਤੇਰੇ ਵਿੱਚ ਮਿਲੇ ਹੋਏ ਹਨ ਅਤੇ ਤੂੰ ਭਗਤਾਂ ਵਿੱਚ ਮਿਲਿਆ ਹੋਇਆ ਹੈ। ਸੂਹੀ ਮਹੱਲਾ ਪੰਜਵਾ। ਸੂਖ ਮਹਿਲ ਜਾ ਕੇ ਊਚ ਦੁਆਰੇ, ਤਾ ਮਹਿ ਵਾਸੈ ਭਗਤ ਪਿਆਰੇ। ਜਿਸ ਪਰਮੇਸ਼ਰ ਦੇ ਬੈਕੁੰਠ ਰੂਪੀ ਸੁਖਦਾਇਕ ਮਹੱਲ ਹਨ ਅਤੇ ਜਿਨ੍ਹਾਂ ਮਹੱਲਾਂ ਦੇ ਉੱਚੇ ਸੋਹਣੇ ਦਰਵਾਜ਼ੇ ਹਨ, ਉਸ ਮਹੱਲਾਂ ਵਿੱਚ ਪਰਮੇਸ਼ਰ ਦੇ ਪਿਆਰੇ ਭਗਤ ਵਸਦੇ ਹਨ। ਸਹਿਜ ਕਥਾ ਪ੍ਰਭ ਕੀ ਅਤਿ ਮੀਠੀ, ਵਿਰਲੇ ਕਾਹੂ ਨੇਤਰੋਂ ਡੀਠੀ। ਰਹਾਉ। ਉਥੇ ਪਿਆਰੇ ਭਗਤ ਪਰਮੇਸ਼ਰ ਦੀ ਸਹਿਜ ਸ਼ਾਂਤੀ ਦੇਣ ਵਾਲੀ ਅਤੇ ਅੰਤ ਹੀ ਮਿੱਠੀ ਪਿਆਰੀ ਕਥਾ ਕਰਦੇ ਹਨ, ਪਰ ਕਾਹੂ ਕਿਸੇ ਵਿਰਲੇ ਨੇ ਮੁਕਤ ਪਦ ਪ੍ਰਾਪਤ ਕਰਕੇ ਪਰੋਖ ਅਪਰੋਖ ਗਿਆਨ ਰੂਪੀ ਨੇਤਰਾਂ ਨਾਲ ਐਸੀ ਜਗ੍ਹਾ ਦੇਖਣਾ ਕੀਤੀ ਹੈ। ਰਹਾਉ। ਤਹ ਗੀਤ ਨਾਦ ਅਖਾਰੇ ਸੰਗਾ, ਊਹਾ ਸੰਤ ਕਰਹਿ ਹਰ ਰੰਗਾ। ਉਥੇ ਨਾਦ ਸ਼ਬਦ ਦਾ ਗੀਤ ਕੀਰਤਨ ਹੁੰਦਾ ਹੈ ਅਤੇ ਸੰਗਾਂ ਨਾਲ ਵਾ ਸੰਗਾਂ ਸੰਗਤਾਂ ਦੀਆਂ ਅਖਾਰੇ ਸਭਾਵਾਂ ਲੱਗੀਆਂ ਹੋਈਆਂ। ਊਹਾਂ ਉੱਥੇ ਬੈਕੁੰਠ ਸੱਚਖੰਡ ਵਿੱਚ ਸੰਤ ਜਨ, ਹਰ ਜਨ, ਭਗਤ ਜਨ ਪਰਮੇਸ਼ਰ ਦਾ ਪ੍ਰੇਮ ਰੰਗ ਮਾਨਣਾ ਕਰਦੇ ਆ। ਤਹ ਮਰਨ ਨ ਜੀਵਨ ਸੋਗ ਨ ਹਰਖਾ, ਸਾਚ ਨਾਮ ਕੀ ਅੰਮ੍ਰਿਤ ਵਰਖਾ। ਉੱਥੇ ਮਰਨ ਦਾ ਡਰ ਨਹੀਂ, ਜਿਉਣ ਦੀ ਆਸਾ ਨਹੀਂ ਤੇ ਨਾ ਹੀ ਪਦਾਰਥਾਂ ਦੇ ਜਾਣ ਤੋਂ ਸੋਗ ਗਮ ਤੇ ਨਾ ਹੀ ਪਦਾਰਥਾਂ ਦੇ ਆਉਣ ਤੋਂ ਹਰਖ ਖੁਸ਼ੀ ਹੈ। ਉੱਥੇ ਤਾਂ ਕੇਵਲ ਪਰਮੇਸ਼ਰ ਦੇ ਸੱਚੇ ਨਾਮ ਦੀ ਅੰਮ੍ਰਿਤ ਰੂਪ ਵਰਖਾ ਹੁੰਦੀ ਵਾ ਅੰਮ੍ਰਿਤ ਰੂਪੀ ਸੱਚੇ ਨਾਮ ਦੀ ਵਰਖਾ ਹੁੰਦੀ ਹੈ।
ਗੋਹਜ ਕਥਾ ਇਹ ਗੁਰ ਤੇ ਜਾਣੀ, ਨਾਨਕ ਬੋਲੇ ਹਰ ਹਰ ਬਾਣੀ। ਹੇ ਭਾਈ, ਇਹ ਸੱਚਖੰਡ ਦੀ ਗੋਹਜ ਗੁਪਤ ਗੂੜ ਕਥਾ ਗੁਰੂ ਸਾਹਿਬ ਜੀ ਤੋਂ ਹੀ ਅਸੀਂ ਜਾਣਨਾ ਕੀਤੀ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ ਦੀ ਬਾਣੀ ਹੀ ਬੋਲੇ ਤੋਂ ਭਾਵ ਕਥਨ ਕਰਦੇ ਹਾਂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।